ਬਲੋਚ ਵਿਦਰੋਹੀਆਂ ਨੇ 214 ਬੰਧਕਾਂ ਨੂੰ ਮਾਰਨ ਦਾ ਦਾਅਵਾ ਕੀਤਾ ਹੈ ਅਤੇ 48 ਘੰਟਿਆਂ ਦੇ ਅਲਟੀਮੇਟਮ ਦੇ ਬਾਵਜੂਦ ਪਾਕਿਸਤਾਨ ਦੀ ਜਿੱਦ ਅਤੇ ਗੱਲਬਾਤ ਤੋਂ ਬਚਣ ਤੇ ਦੋਸ਼ ਲਗਾਇਆ ਹੈ। ਬਲੋਚ ਵਿਦਰੋਹੀ ਸੰਗਠਨ ਬਲੋਚ ਲਿਬਰੇਸ਼ਨ ਆਰਮੀ ਦੇ ਬੁਲਾਰੇ ਜਿੰਦ ਬਲੋਚ ਨੇ ਇੱਕ ਬਿਆਨ ਵਿੱਚ ਕਿਹਾ ਕਿ ਪਾਕਿਸਤਾਨੀ ਫੌਜ ਨੂੰ ਦਿੱਤੀ ਗਈ ਅੰਤਿਮ ਚੇਤਾਵਨੀ ਦੇ ਬਾਵਜੂਦ ਵੀ ਪਾਕਿਸਤਾਨ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਬਲੋਚ ਵਿਦਰੋਹੀ ਸਮੂਹਾਂ ਦੁਆਰਾ ਜਾਫਰ ਐਕਸਪ੍ਰੈਸ ਰੇਲ ਗੱਡੀ ਨੂੰ ਅਗਵਾ ਕਰਨ ਤੋਂ ਬਾਅਦ ਪਾਕਿਸਤਾਨ ਦੇ ਇੰਟਰ ਸਰਵਿਸਿਜ਼ ਪਬਲਿਕ ਰਿਲੇਸ਼ਨਜ਼ ਦੇ director general lieutenant general Ahmad Sharif Chaudhry ਨੇ ਕਿਹਾ ਕਿ ਦੇਸ਼ ਦੇ ਅੰਦਰ ਬਾਹਰ ਅੱਤਵਾਦੀਆਂ ਦੇ ਨਾਲ-ਨਾਲ ਉਹਨਾਂ ਦੇ ਸਮਰਥਕਾਂ ਅਤੇ ਸਹਾਇਤਾ ਕਰਨ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਵੇਗੀ। ਘਟਨਾ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਚੌਧਰੀ ਨੇ ਕਿਹਾ ਕਿ ਅੱਤਵਾਦੀਆਂ ਨਾਲ ਜਿਵੇਂ ਚਾਹੁਣ ਨਿਪਟਿਆ ਜਾਵੇਗਾ, ਕਿਉਂਕਿ ਜੋ ਨਿਰਦੋਸ਼ ਲੋਕਾਂ ਨੂੰ ਬੱਸਾਂ ਤੋਂ ਖਿੱਚ ਕੇ ਮਾਰਦੇ ਨੇ, ਉਹ ਇੱਕ ਅਜਿਹਾ ਸਮੂਹ ਹੈ ਜੋ ਲੋਕਾਂ ਨੂੰ ਨਸਲ ਦੇ ਆਧਾਰ ਤੇ ਵੰਡਦਾ ਹੈ ਤੇ ਉਹਨਾਂ ਦਾ ਬਲੋਚ ਜਾਂ ਇਸਲਾਮ ਨਾਲ ਕੋਈ ਸੰਬੰਧ ਨਹੀਂ। ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨਾਲ ਉਸ ਤਰ੍ਹਾਂ ਪੇਸ਼ ਆਵਾਂਗੇ ਜਿਸ ਤਰ੍ਹਾਂ ਉਹ ਚਾਹੁੰਦੇ ਨੇ। ਅਸੀਂ ਉਹਨਾਂ ਨਾਲ, ਉਹਨਾਂ ਦੇ ਮਦਦਗਾਰਾਂ, ਉਹਨਾਂ ਦੇ ਸਮਰਥਕਾਂ ਨਾਲ, ਭਾਵੇਂ ਉਹ ਪਾਕਿਸਤਾਨ ਦੇ ਅੰਦਰ ਹੋਣ ਜਾਂ ਪਾਕਿਸਤਾਨ ਤੋਂ ਬਾਹਰ, ਉਸੇ ਤਰ੍ਹਾਂ ਪੇਸ਼ ਆਵਾਂਗੇ। ਇਸੇ ਦੌਰਾਨ ਬਲੂਚ ਵਿਦਰੋਹੀਆਂ ਨੇ 214 ਬੰਧਕਾਂ ਦੀ ਹੱਤਿਆ ਦਾ ਦਾਅਵਾ ਕੀਤਾ ਹੈ ਤੇ 48 ਘੰਟੇ ਦੀ ਅੰਤਿਮ ਚੇਤਾਵਨੀ ਦੇ ਉਲਟ ਪਾਕਿਸਤਾਨ ਦੀ ਜਿੱਦ ਅਤੇ 75 ਤੋਂ ਅਧਿਕਾਰੀਆਂ ਨੂੰ ਦੋਸ਼ੀ ਠਹਿਰਾਇਆ ਹੈ। ਬਲੂਚ ਵਿਦਰੋਹੀ ਸੰਗਠਨ ਬਲੂਚ ਲਿਬਰੇਸ਼ਨ ਆਰਮੀ ਦੇ ਪ੍ਰਵਕਤਾ ਜੀਅੰਦ ਬਲੂਚ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਪਾਕਿਸਤਾਨੀ ਸੈਨਾ ਨੂੰ ਅੰਤਿਮ ਚੇਤਾਵਨੀ ਦਿੱਤੀ ਗਈ ਸੀ ਤੇ ਉਹਨਾਂ ਨੇ ਉਸ ਤੇ ਧਿਆਨ ਨਹੀਂ ਦਿੱਤਾ, ਜਿਸ ਕਾਰਨ 214 ਬੰਧਕਾਂ ਦੀ ਮੌਤ ਹੋ ਗਈ। ਬਿਆਨ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਬਲੂਚ ਲਿਬਰੇਸ਼ਨ ਆਰਮੀ ਨੇ ਜੰਗ ਬੰਦੀਆਂ ਦੀ ਅਦਲਾ-ਬਦਲੀ ਲਈ ਪਾਕਿਸਤਾਨ ਸੈਨਾ ਨੂੰ 48 ਘੰਟੇ ਦਾ ਅਲਟੀਮੇਟਮ ਦਿੱਤਾ ਸੀ, ਜੋ ਕਬਜ਼ੇ ਵਾਲੀ ਸੈਨਾ ਲਈ ਤੁਹਾਡੇ ਕਰਮਾਂ ਦੀ ਜਾਨ ਬਚਾਉਣ ਲਈ ਆਖਰੀ ਮੌਕਾ ਸੀ। ਪੂਰੀ ਜ਼ਮੀਨੀ ਹਕੀਕਤ ਨੂੰ ਦੇਖ ਕੇ ਵੀ ਅੱਖਾਂ ਬੰਦ ਕਰ ਲਈਆਂ ਨੇ। ਇਸ ਦੇ ਨਤੀਜੇ ਵਜੋਂ ਸਾਰੇ 214 ਬੰਧਕਾਂ ਨੂੰ ਮਾਰਿਆ ਗਿਆ ਹੈ। ਵਿਦਰੋਹੀ ਸੰਗਠਨ ਨੇ ਅੱਗੇ ਦਾਅਵਾ ਕੀਤਾ ਹੈ ਕਿ ਉਹ ਹਮੇਸ਼ਾ ਹੀ ਅੰਤਰਰਾਸ਼ਟਰੀ ਕਾਨੂੰਨ ਦੇ ਅਨੁਸਾਰ ਕੰਮ ਕਰਦੇ ਹਨ, ਪਰ ਪਾਕਿਸਤਾਨ ਦੀ ਜਿੱਦ ਨੇ ਉਹਨਾਂ ਨੂੰ ਇਹ ਕਰਨ ਲਈ ਮਜਬੂਰ ਕੀਤਾ ਹੈ। ਇੱਕ ਬਿਆਨ ਦੇ ਅਨੁਸਾਰ ਬੀਐਲਏ ਨੇ ਹਮੇਸ਼ਾ ਦੇ ਯੁੱਧਾਂ ਦੇ ਸਿਧਾਂਤਾਂ ਤੇ ਅੰਤਰਰਾਸ਼ਟਰੀ ਕਾਨੂੰਨਾਂ ਦੇ ਅਨੁਸਾਰ ਹੀ ਕੰਮ ਕੀਤਾ ਹੈ, ਪਰ ਪਾਕਿਸਤਾਨ ਰਾਜ ਦੇ ਆਪਣੇ ਕਰਮਾਂ ਨਾਲ ਉਹਨਾਂ ਦੀ ਜਾਨ ਬਚਾਉਣ ਦੇ ਬਦਲੇ ਯੁੱਧ ਲਈ ਫਾਲਤੂ ਦੀ ਵਰਤੋਂ ਕਰਨਾ ਪਸੰਦ ਕਰਨਾ ਹੈ। ਇੱਕ ਬਿਆਨ ਦੇ ਅਨੁਸਾਰ ਬੀਐਲਏ ਨੇ ਹਮੇਸ਼ਾ ਯੁੱਧ ਦੇ ਸਿਧਾਂਤਾਂ ਤੇ ਅੰਤਰਰਾਸ਼ਟਰੀ ਕਾਨੂੰਨਾਂ ਦੇ ਅਨੁਸਾਰ ਹੀ ਕੰਮ ਕੀਤਾ ਹੈ, ਪਰ ਪਾਕਿਸਤਾਨ ਰਾਜ ਨੇ ਆਪਣੇ ਮਾੜੇ ਕਰਮਾਂ ਕਰਕੇ ਜਾਨ ਬਚਾਉਣ ਦੇ ਬਦਲੇ ਯੁੱਧ ਦੀ ਫਾਲਤੂ ਨੀਤੀ ਨੂੰ ਪਸੰਦ ਕੀਤਾ ਹੈ, ਜਿਸ ਦੇ ਫਲਸਰੂਪ ਉਹਨਾਂ ਨੂੰ ਇਸ ਦਾ ਨਤੀਜਾ ਭੁਗਤਣਾ ਪਿਆ ਹੈ ਤੇ ਭੁਗਤਣਾ ਪਵੇਗਾ।